ਕਰ। ਬੋਲ ਕੇ ਕਰਦੇ ਕਰ ਬਸ ਵੀ ਮੈਂ ਕਰ ਰਿਹਾ ਹਾਂ। ਸੁਣ ਗਿਆ? 1 2 3 ਬੋਲਣ ਦੀ ਜ਼ਰੂਰਤ ਨਹੀਂ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਲਓ ਜੀ, ਹੁਣ ਅਸੀਂ ਸਵੇਰੇ ਸਵੇਰੇ ਸਾਜਰੇ ਹੋ ਗਏ ਤਿਆਰ ਤੇ ਅਸੀਂ ਚੱਲੇ ਆ ਹੁਣ ਅੱਜ ਸੀਲ ਵਰਸੜਿਆਂ ਦਾ ਮੱਥਾ ਟੇਕਣ, ਉੱਥੇ ਅਬੂ ਦੀ ਭੇਲੀ ਚੜਾਉਣ। ਤੇ ਅਬੂ ਦਾ ਮੈਂ ਹੁਣ ਲੱਗੀ ਆ ਚੁੰਡੀਆਂ ਕਰਨ, ਕਿਉਂਕਿ ਮੈਂ ਸਾਰਾ ਕੰਮ ਨਿਬੇੜਤਾ ਝਾੜੂ ਪੋਚੇ ਦਾ, ਇਹਦੀ ਮੰਮੀ ਹਜੇ ਲਾ ਰਹੀ ਤੀ, ਤਾਂ ਕਰਕੇ ਇਹਨੂੰ ਤਿਆਰ। ਇਹਦੀ ਚੁੰਡੀਆਂ ਹੀ ਕਰਨੀਆਂ।
ਨਾ, ਪਟਕਾ।
ਪਟਕਾ ਬੰਨਣਾ, ਰਬਟ ਤਾਂ ਲਿਆ ਦੇ ਫਿਰ।
ਫਿਰ ਤੁਸੀਂ ਰੋਟੀ ਟਕਣ ਦੀ ਤਾਂ ਨਹੀਂ ਉਹ ਕੋਈ ਹੈਗੀ।
ਨਾ ਨਾ, ਉੱਥੇ ਨਹੀਂ, ਉਹ ਤਾਂ ਮੰਦਰ ਹੈ, ਮੰਦਰਾਂ 'ਚ ਤਾਂ ਕੋਈ ਢੱਕਦਾ ਦੇਖਿਆ ਨਹੀਂ।
ਫਿਰ ਜਿਵੇਂ ਮੈਂ ਕਰਦੀ ਹੁੰਦੀ ਆ, ਉਹ ਜੂੜਾ ਆਇਆ ਵੱਡੀਆਂ ਕਰਕੇ ਉਵੇਂ ਕਰ ਦੋ।
ਅੱਛਾ।
ਐ ਮੈਂ ਨਹਾ ਰਹੀ ਆ।
ਉਹ ਰਾਬਟ।
ਆਹ ਥੀ ਡੱਬੀ ਚ ਆ ਮੂੰਹ ਤੋਂ ਪਿਆ ਕਰੀਮ ਪਾਊਡਰ ਵਾਲੀ।
ਅੱਛਾ।
ਆਹ ਸੈਂਡਲ ਕਰ
ਇੰਨਾ ਸਮਾਨ ਤੇਰਾ ਹੈ, ਇੰਨਾ ਸਮਾਨ ਤੇਰਾ।
ਕੰਘਾ ਹੈਗਾ। ਕੰਘਾ।
ਕੰਘਾ ਤਾਂ ਹੈਗਾ ਮੇਰੇ ਕੋਲ। ਲਓ ਜੀ, ਹੁਣ ਇਹਦਾ ਇੰਨਾ ਸਮਾਨ ਆ ਗਿਆ, ਦੇਖ ਲਓ ਘੋੜੇ ਦਾ। ਹੁਣ ਇਹ ਆਰਾਮ ਤੇ ਤਾਂ ਤਿਆਰ ਹੋ ਰਿਹਾ ਵੀ ਤਿਆਰ ਹੈ ਸਾਰੇ, ਵੀ ਗੱਡੀ 'ਚ ਜਾਣਾ ਹੈ, ਤਾਂ ਆਰਾਮ ਤੇ ਬੈਠਾ। ਊਂ ਤਾਂ ਇਹ ਕੱਚੀ ਘੜੀ ਨਾ ਬੈਠੇ, ਐਡਾ ਨਲਾਇਕ ਨਿਆਣਾ ਇਹ।
ਉਹ ਦੇਖੋ, ਪਾਸੀ ਲੈ ਰਿਹਾ।
ਚੁੰਡੀਆਂ ਕਰਕੇ ਕੁੜੀ ਲੱਗਦਾ ਨਾਲੇ ਉਹ ਵੀ।
ਹਮ।
ਸਿੱਖਾਂ ਵੀ ਵਿੱਚੇ ਪਾਈ ਫਿਰੀ ਜਾਂਦੀ ਆ, ਪਤਾ ਨੀ ਕਿਹਦੇ ਤੇਰੇ ਕੰਨਾਂ 'ਚ ਉਹ ਹੁੰਦਾ।
ਪਾਊਡਰ ਲਾ ਦੇ
ਆਹ ਰੁਲਦਾ ਮੇਰਾ ਕੰਨ।
ਅਬੂ ਹੋ ਗਿਆ ਤਿਆਰ ਵਾਈਟ ਡਰੈਸ 'ਚ, ਸੈਂਡਲ ਰਹਿ ਗਏ ਦੇ ਪਾਣੇ। ਵਾਈਟ ਵਾਈਟ ਡਰੈਸ ਪਾ ਲਈ ਹੁਣ ਇਹਨੇ।
ਮੈਂ ਵੀ ਆ ਦੇਖੋ, ਮੈਂ ਵੀ ਵਾਈਟ ਵਾਈਟ ਦਿਖ ਰਿਹਾ।
ਅਬੂ, ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ। ਆ ਦੇਖ ਲੈ, ਸਾਰਿਆਂ ਨਾਲੋਂ ਸਿਆਣਾ ਅਬੂ ਹੈ, ਜੋ ਮਰਜ਼ੀ ਇਹਨੂੰ ਉਹ ਕਰ ਦੇ। ਇਹ ਮੇਰਾ ਪੁੱਤ ਨਾ, ਮੇਰੇ ਪੁੱਤ ਨੂੰ ਉਹ ਕੱਢਣ ਵਾਲਾ ਨੀ ਮੇਰੇ ਬੱਚੇ ਹੈ। ਸੈਂਡਲ ਚੱਕ ਲਿਆ ਉਹਦੇ ਸੈਂਡਲ ਵੀ, ਸੈਂਡਲ ਪਾਣੇ ਆ, ਲੈ ਪਾਵਾਂ। ਇਹਨੇ ਸੈਂਡਲ ਪਾ ਕੇ ਨਾ ਹੁਣ ਟਿੱਕੇ ਨਹੀਂ ਬੈਠਣਾ, ਗੱਡੀ ਦੇ ਆਲੇ ਦੁਆਲੇ ਘੁੰਮੂਗਾ ਵੀ ਮੈਂ ਗੱਡੀ 'ਚ ਜਾਣਾ। ਅੱਜ ਨਾ ਉੱਥੇ ਮੇਲੇ 'ਚ ਭੀੜ ਬਹੁਤ ਜ਼ਿਆਦਾ ਘੱਟ ਹੋਊਗੀ। ਖੜ ਜਾ, ਸੈਂਡਲ ਪਾ ਲੈ। ਅੱਜ ਨਹੀਂ ਹੁੰਦੀ, ਅੱਜ ਦੂਜਾ ਮੇਲਾ ਏ। ਹੁਣ ਅਸੀਂ ਰੋਟੀ ਪਾਣੀ ਕੁਛ ਨਹੀਂ ਖਾ ਕੇ ਚੱਲੇ, ਭੁੱਖੇ ਚੱਲੇ ਆ। ਹੁਣ ਐ ਨਹੀਂ ਪਤਾ ਵੀ ਉੱਥੇ ਲੰਗਰ ਮਿਲੂ ਜਾਂ ਨਹੀਂ ਮਿਲੂ, ਕੁਛ ਪਤਾ ਨਹੀਂ।
ਜੇ ਤਾਂ ਦੋ ਦਿਨ ਦੋ ਵਾਰੀ ਚੱਲਦਾ ਹੋਇਆ ਤਾਂ ਮਿਲ ਜੂ, ਜੇ ਇੱਕ ਵਾਰੀ ਉਹ ਚੱਲਦਾ।
ਜੇ ਨਹੀਂ ਮਿਲਿਆ ਫਿਰ ਆਂਦੇ ਹੋਏ ਦੁੱਖ ਨਿਵਾਰਨ ਸਾਹਿਬ ਛਕ ਕੇ ਆਵਾਂਗੇ, ਹਨਾ?
ਹਾਂ।
ਉੱਥੇ ਤਾਂ ਚੱਲਦਾ ਹੀ ਹੈ ਗੁਰਦੁਆਰੇ 'ਚ। ਫਿਰ ਹੁਣ ਹੋਰ ਕਿਆ ਕਰੂੰਗੇ? ਹੁਣ ਅਸੀਂ ਘਰੇ ਰੋਟੀ ਨਹੀਂ ਬਣਾਈ, ਫਿਰ ਆ ਕੇ ਫਿਰ ਬਣਾਉਣੀ ਪਊਗੀ, ਹਨਾ? ਤਾਂ ਕਰਕੇ ਫਿਰ ਅਸੀਂ ਗੁਰਦੁਆਰੇ 'ਚ ਲੰਗਰ ਛਕਿਆ। ਚਲ ਹੁਣ ਇਹਨੇ ਉੱਥੇ ਫਿਰੀ ਜਾਣਾ ਬਾਹਰ, ਹੁਣ ਨਹੀਂ ਇਹ ਟਿਕਦਾ ਹੈਗਾ। ਚੱਲ ਦੋਹੇ ਭਾਈ ਤਿਆਰ ਹੋ ਕੇ ਸਜ ਗਏ, ਚਿੱਟੇ ਚਿੱਟੇ ਕੱਪੜੇ ਪਾ ਕੇ। ਹੁਣ ਇਹ ਆਪਦੇ ਲੱਤਾਂ ਚੱਕ ਚੱਕ ਕੇ ਆ ਸੈਂਡਲ ਦਿਖਾ ਰਿਹਾ। ਚੱਲ ਹੁਣ ਖੜਾ ਹੋ ਜਾ, ਚੱਲ ਹੋ ਗਿਆ ਰੈਡੀ ਸ਼ੈਡੀ। ਚੱਲ ਹੁਣ ਭੱਜ ਲੈ, ਹੁਣ ਭੱਜ ਲੈ, ਭੱਜ ਲੈ, ਭੱਜ ਲੈ, ਭੱਜ ਲੈ, ਭੱਜ ਲੈ, ਭੱਜ ਲੈ।
ਮੈਂ ਬਾਲੀਆਂ ਨਿਕਲਣਾ ਬੀਬੀ ਤੇ।
ਚਲੋ ਜੀ, ਅਸੀਂ ਚੱਲੇ
ਗੱਡੀ ਧਰ ਦੋ।
ਤੇ ਬਾਕੀ ਹੁਣ ਤੁਹਾਨੂੰ ਉੱਥੇ ਜਾ ਕੇ
ਬੀਬੀ ਤਾਂ ਨਿਕਲ
ਕੱਢਾਂ।
ਮੇਲੇ ਤੇ ਮਿਲਾਂਗੇ ਤੁਹਾਨੂੰ।
ਹਾਂ, ਕੱਢ ਦੇ
ਉਹ ਉੱਥੇ ਧਰ ਦਿਓ ਖੰਨੇ 'ਚ।
ਸਾਫ਼ ਪਾਣੀ, ਤੂੜੀ ਦਾ ਪ੍ਰਬੰਧ ਕੀਤਾ ਜਾਂਦਾ ਹੈ। ਜੋ ਗਊਆਂ ਸੜਕ ਤੇ ਜ਼ਖਮੀ ਹੋ ਜਾਂਦੀਆਂ ਹਨ, ਉਹਨਾਂ ਨੂੰ ਗਊਸ਼ਾਲਾ ਵਿੱਚ ਲਿਜਾ ਕੇ ਉਹਨਾਂ ਦਾ ਇਲਾਜ
ਇੱਥੇ ਕੱਢ ਦੇ।
ਲਓ ਜੀ, ਅਸੀਂ ਪਹੁੰਚ ਗਏ ਮੰਦਿਰ 'ਚ।
ਕੀਤਾ ਜਾਂਦਾ ਹੈ। ਇਸ ਕਰਕੇ ਦਾਨ ਦੇਣ ਦੀ ਕਿਰਪਾਲਤਾ ਕਰੋ ਜੀ।
ਭੀੜ ਅੱਜ ਬਹੁਤ ਜ਼ਿਆਦਾ ਘੱਟ ਆ, ਇੰਨੀ ਭੀੜ ਹੈ ਨਹੀਂ।
ਅੱਜ ਦੇ ਦਿਨ ਮਹਾਮਾਈ ਦੇ ਚਰਨਾਂ ਵਿੱਚ ਬੱਚਿਆਂ ਦੀਆਂ ਸੁੱਖਾਂ ਉਤਰਦੀਆਂ ਹਨ। ਸੁੱਖ ਉਤਰਨ ਤੋਂ ਬਾਅਦ ਸਭ ਤੋਂ ਵੱਡਾ ਦਾਨ ਗਊ ਦਾਨ, ਗਊਆਂ ਦੇ ਹਰੇ ਚਾਰੇ ਲਈ ਅਤੇ ਬਿਮਾਰ ਗਊਆਂ ਦੇ ਇਲਾਜ ਲਈ ਦਾਨ ਜ਼ਰੂਰ ਕਰਕੇ ਜਾਓ ਜੀ।
ਇਹਦੀ ਨੀਂਦ ਨਹੀਂ ਉਤਰ ਰਹੀ। ਦੁਕਾਨਾਂ
ਹੱਥ ਧੋ ਲੈਂਦੇ ਜੇ।
ਦੁਕਾਨਾਂ।
ਸ਼੍ਰੀ ਕ੍ਰਿਸ਼ਨ ਗਊਸ਼ਾਲਾ।
ਲਓ ਜੀ, ਹੁਣ ਸਾਡੀ ਬਾਰੀ ਆ ਗਈ ਇੱਥੇ ਮੱਥਾ ਟੇਕਣ ਦੀ। ਅੱਜ ਬਹੁਤ ਇੰਨੀ ਭੀੜ ਜਮ੍ਹਾਂ ਵੀ ਨਹੀਂ ਸੀਗੀ, ਤਾਂ ਕਰਕੇ ਅਸੀਂ ਅੰਦਰ ਬਿਲਕੁਲ ਅੱਜ ਅੰਦਰ ਹੀ ਮੱਥਾ ਟੇਕਿਆ। ਅੱਗੇ ਤਾਂ ਅਸੀਂ ਪਿੱਛੇ ਲਾਈਨਾਂ 'ਚ ਖੜ੍ਹਦੇ ਹਾਂ ਤਾਂ ਬਹੁਤ ਟਾਈਮ ਲੱਗ ਜਾਂਦਾ, ਵਾਰੀ ਵਾਰੀ ਸਿਰ ਅੱਗੇ ਭੇਜਦੇ ਹਾਂ। ਅੱਜ ਤਾਂ ਬਿਲਕੁਲ ਵੀ ਭੀੜ ਨਹੀਂ, ਕਿਉਂਕਿ ਇਹ ਦੂਜਾ ਮੰਗਲਵਾਰ ਸੀਗਾ, ਤਾਂ ਕਰਕੇ ਵਧੀਆ ਮੱਥਾ ਟੇਕ ਹੋ ਗਿਆ ਅੱਜ ਸਾਡਾ।
ਆ ਦਾਲ ਇਹਦੀ ਵੀ ਲੈ ਲਓ।
ਲਓ ਜੀ, ਇੱਧਰ ਮੱਥਾ ਟੇਕਿਆ ਏ ਤੇ ਇੱਧਰ ਸਾਰੇ ਉਹਨਾਂ ਤੇ ਦਾਲ ਨਾਲ ਮੱਥਾ ਟੇਕ ਰਹੇ ਹੈ।
ਉੱਥੇ ਦੇਖਾਂਗੇ ਅੱਜ।
ਹਾਂ, ਪੂਰੀ ਖੜਾ ਰਹਿ, ਜ਼ਿਆਦੇ ਦੂਰ ਨਾ ਜਾ।
ਇਹ ਬੈਠ ਲੈ ਲਾ।
ਮੇਰੇ ਬੈਟ ਲੈ ਲੈ।
ਇੱਕ ਹੋਰ ਪਸੰਦ ਕਰੋ ਫਿਰ ਹੋਰ ਕੁਛ।
ਤੇਰਾ ਮੈਟ ਤਾਂ ਬੜਾ ਹੈ।
ਤੇਰਾ ਤਾਂ ਬੜਾ, ਉਹ ਤੇਰੇ ਵਾਲਾ ਥੋੜੀ ਆ।
ਲੱਕੜ ਦਾ ਚੱਕਿਆ ਨੀ ਜਾਂਦਾ ਇਹ ਤੋਂ।
50-50 ਦੀ ਸੇਲ ਲੱਗੀ ਹੋਈ ਆ। ਆ ਸਲੇਟ ਲੈ ਲੈਨੇ ਆ।
ਨਾ, ਪਹਿਲਾਂ ਲਈ ਤੇ ਉੱਥੋਂ ਭੂਆ ਸਤੀ ਦੇ ਨੇ।
ਫਾਇਦਾ ਹੀ ਨਹੀਂ ਇਹਨੇ ਕਿਹੜਾ।
ਤੋੜਤੀ ਤੀ, ਉੱਥੇ ਪਈ ਆ।
ਚੀਜ਼ ਨਹੀਂ ਦੋ।
ਫਿਰ ਇਹਨਾਂ ਚੋਂ ਲੈਣਾ ਪਊਗਾ ਕੁਛ।
ਉਹ ਲੈ ਲਾ।
ਉਹ ਦੇਖੋ, ਉਹ ਦੇਖ, ਲੈ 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 ਫੜ ਲੈ।
ਆ ਖਵਾਣ ਨੂੰ ਨੀ ਭੁੱਖ ਲੱਗ ਰਹੀ ਆ।
ਕਿਹੜੇ ਲੈਣੇ ਆ, ਗੋਭੀ ਦੇ ਕਿ ਆਹ?
ਆ ਲੈ ਲੋ।
ਆਹ ਨੇ।
ਹਾਂ।
ਹਾਂ, ਆਲੂ ਵਾਲੇ।
ਆ 100 ਦੇ ਕਰ ਦੋ। ਆ ਫੜ ਜੋ ਸਾਨੂੰ ਕਰ ਦੇ। ਪਾਈਆਂ ਤੇਲ ਤੇਲ ਇੱਧਰ ਤਾਂ ਹੋ ਆ ਰਿਹਾ।
ਲੈ ਆਵੋ।
ਚਲੋ ਚੱਲੀਏ, ਚਲੋ।
ਤੇਰੇ ਪੁੱਤਾਂ ਦੀ ਸੁਖੀ ਰੱਖੇ। ਕਿੱਧਰ ਨੂੰ ਜਾਣਾ? ਉੱਥੇ ਲੰਗਰ ਵੀ। ਤੇਰਾ ਛੋਟਾ ਸਰਦਾਰ ਸੁਖੀ ਰਹੇ, ਤੇਰਾ ਸੁੱਖ ਸ਼ਾਂਤੀ ਨਾਲ ਪਰਿਵਾਰ ਰਵੇ।
ਹਾਂ, ਉੱਥੇ ਬਹਿ ਜਾਂਦੇ ਆ। ਚਲੋ ਤੂੰ ਮੂਰੇ ਹੋ ਜਾ, ਪਿੱਠ ਪਿੱਛੇ ਬਣਾਉਂਗੀ, ਮੂਰੇ ਜਾ।
ਇਹ ਬੇਟਾ।
ਲੰਗਰ ਨਾ ਹਜੇ ਸਾਡਾ ਚੱਲੂਗਾ ਉਰੇ, 10 ਵਜੇ ਟਾਈਮ ਪੁੱਛਿਆ ਤਾਂ ਅਸੀਂ ਪਕੌੜੇ ਲੈ ਲੈਣੇ, ਉਹ ਖਾਵਾਂਗੇ, ਭੁੱਖ ਲੱਗ ਰਹੀ ਆ, ਫਿਰ ਬਾਅਦ ਚ ਲੰਗਰ ਛਕ ਲਾਂਗੇ।
ਲਓ ਜੀ, ਹੁਣ ਅਸੀਂ ਖਾਣ ਲੱਗੇ। ਇੱਥੇ ਲੰਗਰ ਲੱਗ ਗਿਆ ਸੀਗਾ, ਪੂਰੀਆਂ ਛੋਲਿਆਂ ਦਾ ਲੰਗਰ, ਪੂਰੀਆਂ, ਛੋਲੇ ਤੇ ਕੜਾਹ। ਇੱਥੇ ਨਾ ਲਾਈਨ 'ਚ ਦੇ ਰਹੇ ਸੀਗੇ ਸਾਰਿਆਂ ਨੂੰ, ਜਿਵੇਂ ਮੰਦਰਾਂ 'ਚ ਆਮ ਦਿੰਦੇ ਆ। ਤੇ ਇੱਧਰ ਸਾਰੇ ਸਾਹਮਣੇ ਯੂਵੀ ਹੋਣੀ ਬੈਠ ਗਏ, ਇੱਧਰ ਅਸੀਂ ਬੈਠ ਗਏ ਤੇ ਹੌਲੀ ਹੌਲੀ ਭੀੜ ਹੋਣੀ ਸ਼ੁਰੂ ਹੋ ਗਈ ਤੀ, ਕਿਉਂਕਿ ਲੰਗਰ ਲੱਗਿਆ ਸੀਗਾ 9:45। 9:45 ਤੋਂ ਪਹਿਲਾਂ ਅਸੀਂ ਦੁਕਾਨਾਂ ਦੀ
ਸਰ ਲੰਗਰ ਲੱਗ ਗਿਆ।
ਉਹ
ਛਾਣਬੀਣ ਕਰੀ।
ਬਸ ਰੋਟੀ ਖਾ ਲਈ।
ਬੜਾ ਚੱਕਦਾ ਲੱਕੜੀ ਦਾ ਆ ਲੈ ਬਿਮਾਰ।
ਜੱਦੇ ਖੇਡ ਰਿਹਾ, ਜੱਦੇ ਖੇਡ ਰਿਹਾ।
ਆਬੂ ਲਿਆਇਆ ਬੈਟ। ਯੂਵੀ ਹੁਣ ਕੁਛ ਸਾਰਾ ਕੁਛ ਲੈਣੇ ਤੇ ਹਟ ਗਿਆ, ਹੁਣ ਇਹ ਕੋਈ ਖਰਚਾ ਨਹੀਂ ਕਰਾਉਂਦਾ।
ਇਹ ਵੀ ਪਹਿਲਾਂ ਇਹ ਜਿਹੀ ਲਿਆਉਂਦਾ ਹੁੰਦਾ ਤਾਂ
ਹੁਣ ਤਾਂ ਹਟ ਗਿਆ, ਹੁਣ ਨਹੀਂ ਕੋਈ ਵੀ ਖਰਚਾ।
ਹੁਣ ਸਿਆਣਾ।
ਸਿਆਣਾ ਹੋ ਗਿਆ ਹੁਣ।
ਇਹ ਤਾਂ ਇਹਨੂੰ ਵੀ ਸਮਝਾ ਰਿਹਾ ਤਾਂ ਕਹਿੰਦਾ ਕਿਆ ਫਾਇਦਾ ਚਾਚੀ, ਤੋੜ ਦੂਗਾ, ਲੈ ਨਾ।
ਉਹ ਚਾਹ ਨਾ ਹੋਵੇ ਉਹ ਚ।
ਮੈਂ ਤਾਂ ਨਹੀਂ ਕਹਿੰਦਾ, ਜਿਹੜਾ ਕੁਛ ਲੈਣਾ ਲੈ ਲੈ।
ਮੈਂ ਕਿਹਾ ਇਹ ਆਪ ਲੰਦਾ ਨਹੀਂ ਹੈਗਾ, ਲੈਣਾ।
ਇਹ ਲੰਦਾ ਨਹੀਂ ਬਸ ਹੁਣ ਖਾਂਦਾ।
ਸਿਆਣਾ ਹੋ ਗਿਆ ਨਾ।
ਇਹਦਾ ਇੱਕ 50 ਰੁਪਏ ਵਾਲੀ ਬੋਤਲ ਪਈ ਹੈ ਠੰਡੇ ਦੀ।
ਤੂੰ ਹੁਣ ਛੱਡ, ਤੂੰ ਹੁਣ ਵੀਡੀਓ ਨਹੀਂ ਬਣਾਉਂਦੀ ਚੱਜ ਨਾਲ।
ਮੈਂ ਤਾਂ ਕਹਿੰਦਾ ਹੋਰ ਲੈ ਲੈ ਜਿਹੜਾ ਕੁਛ ਲੈਣਾ। ਕਹਿੰਦਾ ਨੀ।
ਨਾ ਬਣਾਨੀ ਆ, ਪਹਿਲਾਂ ਉੱਧਰ ਹੀ ਬੋਲ ਤੇ ਉੱਧਰ ਕਰਿਆ ਤੀ, ਇੱਧਰ ਬੋਲੇ ਤੇ ਇੱਧਰ ਕਰ ਰਹੇ ਤੇ।
ਜਾਂ ਮੈਂ ਜਿਵੇਂ ਤੂੰ ਪਹਿਲਾਂ ਨਹੀਂ ਤੇ ਤੂੰ ਆਪਣੀ ਬਣਾਈ ਕਰਦੀ ਤੀ ਜਦ ਐਨ ਤੂੰ ਚਾਰੇ ਪਾਸੇ ਦਿਖਾਣਾ, ਤੂੰ ਹੁਣ ਯੂਵੀ ਵਾਂਗ ਬਣਾਉਂਦੀ, ਬਸ ਵੀ ਇੱਕ ਪਾਸੇ ਹੀ ਰੱਖਣਾ ਏ ਅੱਧਾ। ਮੈਂ ਕੱਲ ਵਾਲੀ ਵੀਡੀਓ ਸਾਰੀ ਚੈੱਕ ਕਰੀ ਐ ਵੀ ਹੁਣ ਵੀਡੀਓ ਤੂੰ ਹੋਰ ਤਰ੍ਹਾਂ ਬਣਾਉਂਦੀ ਐ।
ਘੁਮਾ ਦੇ। ਅਬੂ, ਉਹ ਅਬੂ ਘੁੰਮ ਰਿਹਾ।
ਜਿਵੇਂ ਜਦ ਕਹਿ ਦਿੰਦੇ ਨੇ ਵੀ ਆਪਾਂ ਆਪਣਾ ਉਹ ਛੱਡ ਦਿੰਦੇ ਆ, ਇੰਟਰਸਟ ਹੋ ਜਾਂਦਾ ਆ, ਆਦਤ ਜੀ ਭੱਜ ਜਾਂਦੀ ਆ।
ਛੱਡ ਦਿੰਦੇ ਨਹੀਂ ਆਦਤ ਨਾ, ਆਦਤ ਤਾਂ ਤੈਨੂੰ ਹੈਗੀ ਐ, ਬਸ ਤੈਨੂੰ ਤੂੰ ਇੱਕ ਪਾਸੇ ਉਂਗਲੀ ਲੈ ਕੇ ਖੜੀ ਰਹਿੰਦੀ ਐ ਬਸ।
ਤੁਸੀਂ ਨੇੜੇ ਹੋ ਜਾਓ ਥੋੜੇ ਜਿਹੇ।
ਇਹ ਤਾਂ ਛਾਲ ਮਾਰ ਕੇ ਜਦੇ ਚੜ ਜਾਂਦਾ ਏ। ਇਹ ਤਾਂ ਮੈਨੂੰ ਕਈ ਵਾਰ ਜਦ ਮੈਂ ਬਾਥਰੂਮ ਚੋਂ ਨਿਕਲਦੀ ਐ, ਮੈਨੂੰ ਐ ਹੁੰਦਾ ਵੀ ਚਲੇ ਗਿਆ, ਉਹ ਗੱਬੇ ਬੈਠਾ ਹੁੰਦਾ ਮੇਜ਼ ਦੇ। ਹੋਰ ਹੈਂ? ਹਾਂ ਟੀ, ਅੱਛਾ ਟੀ ਦੀ ਚਾਬੀ ਤਾਂ ਹੀ ਟੀ।
ਚਾਬੀ ਨਹੀਂ ਲੈਣੀ, ਪਰਾਂ ਰੱਖ ਦੇ।
ਇਹ ਹੁਣ ਜਾਊਗਾ, ਦੇਖਿਓ ਉੱਪਰ, ਦੇਖਿਓ ਉੱਪਰ ਚੜੂਗਾ, ਉੱਪਰ ਚੜੂਗਾ।
ਭਾਈ ਪਰਾਂ ਰੱਖ ਦੇ।
ਇਹ ਸਭ ਉਹ ਜੋ ਪੈਰ ਚ।
ਜਾ ਭੱਜ। ਉਤਰ ਕਾਤੇ ਗਿਆ? ਅੱਜ ਨਹੀਂ ਚੜਿਆ ਉੱਪਰ ਇਹ। ਚਾ ਚੜੂਗਾ।
ਮੈਂ ਯੂਵੀ ਨੂੰ ਪਹਿਲਾਂ ਹੀ ਕਹਿਤਾ, ਮੈਂ ਕਿਹਾ ਛੇਤੀ ਛੇਤੀ ਕੈਮਰਾ ਔਨ ਕਰ ਲੈ, ਨਹੀਂ ਮਾਸੜ ਨੇ ਕਰ ਲੈਣਾ। ਉਹਦੇ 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 ਉਹ ਦੇਖ।
ਉਹਨੂੰ ਕਹਿੰਦੇ ਚਾਹ ਪਾਣੀ ਦਾ ਪੀ
ਟਾਈਮ ਹੋ ਗਿਆ।
ਅੱਡੇ ਤੇ
ਉਹ ਬੀਬੀ ਤੁਸੀਂ ਕੰਮ ਲਾਤੀ, ਦੇਖਿਓ ਉਧਰ ਮੇਰੀ ਨਾਨੀ ਕੰਮ ਲਾਤੀ ਵਿਚਾਰੀ, ਚੁੱਲ੍ਹਾ ਬਣਾਉਣ।
ਨਾਨੀ ਨੂੰ ਕੰਮ ਹੈ ਕੋਈ?
ਨਹੀਂ ਨਹੀਂ, ਬੀਬੀ ਦਾ ਕੰਮ ਸ਼ੁਰੂ ਤੋਂ ਹੀ ਆਹੀ ਆ।
ਉਹ ਬਣਾ ਰਿਹਾ ਸਾਡੇ ਚੁੱਲ੍ਹਾ ਸੈਟਿੰਗ।
ਨਹੀਂ, ਮੈਂ ਕਿਹਾ ਕੰਮ ਹੈ ਆਪਣਾ ਸ਼ੁਰੂ ਤੋਂ ਨਾਨੀ ਦਾ ਹੀ ਹੈ। ਨਾਨੀ ਦੇ ਨਾਨਕੇ ਵੀ ਕੋਈ ਚੁੱਲ੍ਹਾ ਨਹੀਂ ਛੱਡਿਆ, ਕੋਈ ਉਹ ਨਹੀਂ ਛੱਡਿਆ, ਹਾਰਾ ਨਹੀਂ ਛੱਡਿਆ।
ਛੱਡ ਕੇ ਕੌਣ ਆਇਆ?
ਆ ਦੇਖ ਲਓ ਬੀਬੀ। ਹਾਂ, ਮਾਸੜ ਤੇ ਚੱਪਲਾਂ ਮੰਗਿਆ, ਕਹਿੰਦਾ ਸਾਡੇ ਕੋਲ ਨਹੀਂ ਹੈ, ਨਾਲ ਲੈ ਕੇ ਆਣੀ ਦੀ। ਹਾਂ ਬੀਬੀ।
ਆ ਗਿਆ ਨਤੀਜਾ ਨਾ?
ਨਤੀਜਾ ਨਾ ਬੀਬੀ, ਇਹਦਾ ਨਤੀਜਾ ਨਹੀਂ ਆਇਆ।
ਹੁਣ ਇਹ ਨਤੀਜਾ
ਬਸ ਅਚਾਨਕ ਹੀ ਸਾਡੀ ਤੇ ਸਲਾਹ ਬਣ ਗਈ ਵੀ ਬਖਸ਼ੀਲ ਜਾ ਕੇ ਆਈਏ, ਕੁਝ ਖਾ ਕੇ ਆਈਏ ਬਣਾ ਕੇ।
ਕਿਹੜੀ ਕਲਾਸ ਚ? ਕਿਹੜੀ ਕਲਾਸ ਹੈ ਇਹ ਪੜਦਾ ਹੈ?
6th।
ਮਾਸੀ ਸਾਨੂੰ ਦੇਖ ਕੇ ਸੌਂ ਗਈ ਵੀ ਪਤਾ ਨਹੀਂ ਕਿਉਂ ਆ ਗਏ ਅਚਾਨਕ।
ਨਾ ਨਾ, ਉਹਦਾ ਪਤਾ ਨਹੀਂ
ਹੈ।
ਮੈਂ ਵੀਡੀਓ ਇੱਧਰ, ਮੈਂ ਇੱਧਰ ਦੇਖਿਆ, ਮੈਂ ਕਿਤੇ ਵੀਡੀਓ ਤਾਂ ਬਣਾਈ ਨਹੀਂ।
ਨਾ, ਮੈਂ ਇਹਨੂੰ ਗੱਡੀ ਚੋਂ ਨਿਕਲਣ ਸਾਰ ਕਹਤਾ ਯੂਵੀ ਨਾ, ਗੱਡੀ ਦੇ ਅੰਦਰ ਹੀ ਕਹਤਾ ਯੂਵੀ ਕੈਮਰਾ ਔਨ ਕਰ ਲਈ, ਨਹੀਂ ਮੇਰੇ ਸਾਹਮਣੇ ਕੈਮਰਾ ਆਜੂ। ਹਾਂ ਬੀਬੀ।
ਜਾਨੂ ਇਹਨੂੰ ਤੂੰ ਕੈਮਰਾ ਕਰ, ਚੈ ਕੈਮਰਾ ਕਰ ਮੂਰੇ।
ਹਾਂ ਬੀਬੀ, ਸਾਰੇ ਵਧੀਆ।
ਸੁੱਤਾ ਪਿਆ ਤੀ
ਮੈਨੂੰ ਪਤਾ ਤਾਂ ਮੈਂ ਦੇਖ ਲਿਆ ਸੀਗਾ ਸ਼ੀਸ਼ੇ 'ਚ। ਹਾਂ ਹਾਂ ਬੀਬੀ।
ਹੋਰ ਪਰਿਵਾਰ
ਦੀਵਾਲੀ ਰੋਸ਼ਨ ਬੀਬੀ ਠੀਕ ਰੋਸ਼ਨੀ।
ਨੇ ਗੱਡੀ ਸਿੱਖਣੀ ਆ, ਕਹਿੰਦੀ ਆਇਸ਼ ਕਹਿ
ਮੈਂ ਗੱਡੀ ਸਿੱਖਣੀ ਹੈ ਮਾਸੀ ਨੂੰ, ਮੈਂ ਕਿੱਦਣ ਦੀ ਕਹਿ ਰਹੀ ਆ ਵੀ ਆਹ ਜਹਾਜ਼ ਸਮਰਾ ਲਓ ਵੀ। ਹਾਂ ਹਾਂ ਬੀਬੀ।
ਚੀਜ਼ ਚੱਲਦੀ ਉਹ ਵਧੀਆ ਰਹਿੰਦੀ ਹੈ।
ਚੀਜ਼ ਤਾਂ ਚੱਲਦੀ ਆ ਸੋਹਣੀ ਲੱਗਦੀ ਆ, ਹੁਣ ਬੰਦੇ ਨਹੀਂ ਚੱਲਦੇ ਸੋਹਣੇ ਲੱਗਦੇ, ਹੁਣ ਐਕਣੇ
ਜਾਂ ਬਿਮਾਰ ਹੋ ਜਾਂਦਾ ਫੇਰ ਨਹੀਂ ਵਧੀਆ ਲੱਗਦੇ ਨਾ।
ਬਿਮਾਰ ਹੋਇਆ ਨੂੰ ਕਿਹੜਾ ਪੁੱਛਦਾ ਏ?
ਸਹੀ ਗੱਲ, ਵਧੀਆ ਵੀ ਨਹੀਂ ਲੱਗਦੇ।
ਸੋਹਣੇ ਵੀ ਨਹੀਂ ਲੱਗਦੇ। ਹੋਰ ਹੁਣ ਮਸ਼ੀਨਰੀ ਹੋਵੇ ਚਾਹੇ ਇਨਸਾਨ ਹੋਵੇ, ਜਿਹੜੀ ਚੱਲਦੇ ਹੀ ਵਧੀਆ ਲੱਗਦਾ।
ਬਿਮਾਰੀਆਂ ਠੁਮਾਰੀਆਂ ਵੀ ਆਉਂਦੀ ਰਹਿੰਦੀਆਂ ਨੇ।
ਸਹੀ ਗੱਲ ਆ।
ਅੱਛਾ, ਗੁੱਤ ਪੱਟਣ ਬਾਂਹ ਚ ਕਿਉਂ ਪਾਇਆ ਹੋਇਆ?
ਜੇ ਆਪਾਂ ਗੁੱਤ 'ਚ ਨਹੀਂ ਜਾਂ ਜੂੜੇ 'ਚ ਨਹੀਂ ਕਈ ਵਾਰ ਪਾਣਾ ਹੁੰਦਾ, ਆਪਾਂ ਬਾਅਦ 'ਚ ਪਾ ਸਕਦੇ ਹਾਂ, ਕਿਉਂਕਿ ਬਾਅਦ 'ਚ ਫਿਰ ਜੇ ਜੂੜਾ ਕਰਨਾ ਹੁੰਦਾ ਜਾਂ ਕੁਝ ਵੀ ਵਾਲ ਇਕੱਠੇ ਕਰਨੇ ਹੁੰਦੇ ਆ, ਫਿਰ ਆਪਾਂ ਗੁੱਤ ਬਟਨ ਬਾਅਦ 'ਚੋਂ ਕੱਢ ਕੇ ਆਪਣੇ ਪਾ ਲਓ ਬਸ।
ਗਲ 'ਚ ਵੀ ਪਾ ਸਕਦੇ।
ਬਹੁਤ ਸਾਰਿਆਂ ਦੇ ਹੱਥਾਂ 'ਚ ਹੁੰਦੇ ਆ।
ਇਹਦਾ ਗਲ ਚ ਵੀ ਪਾ ਲਿਆ ਕਰੋ ਫਿਰ ਚਾਹੇ।
ਹਾਂ, ਗਲ 'ਚ ਵੀ ਪੈ ਜੂ, ਪਰ ਇੰਨਾ ਖੁੱਲਾ ਨਹੀਂ ਹੈ।
ਗਈ ਆਇਆ ਫਿਰ ਖੋਣ ਗੂਇਆ ਲੱਭਦਾ ਵੀ ਨਹੀਂ ਹੁੰਦਾ, ਦੌਂਦੀਆਂ ਬਾਅਦ ਚੋਂ।
ਹਾਂ ਬੀਬੀ।
ਸਾਰੇ ਗੁੱਤ ਪੱਟਣ ਬਾਂਹ ਚ ਪਾ ਲਿਆ ਕਰ।
ਸਾਰੇ ਗੁੱਤ ਯੂ ਵੀ ਨੇੜੇ ਨੂੰ ਹੋਇਆ, ਸਾਰੇ ਗੁੱਤ ਬਟਨ।
ਹਨਾ, ਤੂੰ ਇਹਨੂੰ ਗੁੱਟ ਪੱਟਣ ਜਿੰਨੇ ਹੀ ਪਏ ਨੇ ਸਾਰੇ ਦੇ ਦਿਆ ਕਰ, ਦੋਹੇ ਬਾਹਾਂ ਫੁੱਲ ਕਰ ਦਿਆ ਕਰ।
ਇਹਦੇ ਕੋਲ ਕਿ ਗੁੱਤ ਵੱਢਣਾ ਹੈ? ਤੁਸੀਂ ਦਵਾਓ ਮੇਲੇ ਚੱਲ ਚੱਲੀਏ ਮਾਸੀ, ਮੈਂ ਸੀਨ ਦਾ ਮੇਲਾ ਹਜੇ ਵੀ ਚੱਲ ਰਿਹਾ ਹੋਣਾ।
ਚੱਲ। ਲਿਆ ਲਿਆ।
ਹੈ ਅੱਜ ਤਾਂ ਬਹੁਤ ਘੱਟ ਤਾ।
ਮੈਨੂੰ ਸਕੈਨਰ ਭੇਜ ਦੀ, ਮੈਂ ਤਾਂ ਪੈਸੇ ਪਾ ਦਾਂ। ਬੁੱਤ ਪੱਟਣ ਕਿੰਨੇ ਕਹਿੰਦੇ? 200 ਦੇ ਬੁੱਤ ਨੇ।
ਨਾ, ਮੈਂ ਤਾਂ ਮੇਲੇ 'ਚ ਜਾਊਂ।
ਉਹ ਮੇਲੇ ਜਿੱਥੇ ਮਰਜ਼ੀ ਜਾਏ ਤੂੰ, ਚਾਹੇ ਬੁੱਟ ਪੱਟਣ ਕਿੱਥੇ ਹੈ ਐਕਣੇ ਚੱਕ ਕੇ ਲਏਂਗੀ ਫ੍ਰੀ।
ਅਸੀਂ ਤਾਂ ਉੱਥੇ ਤੇ ਲੈ ਕੇ ਆਉਂਗੇ, ਹਨਾ ਵੀ ਮਾਸੀ? ਹਾਂ। ਨਾ, ਪੈਸੇ ਤੋਤੇ ਪਵਾਵਾਂਗੇ।
ਆ ਪੈਸੇ ਮੈਂ ਤੈਨੂੰ ਕਹਿੰਦਾ ਪਾ ਦੂੰ।
ਨਾ, ਤੁਸੀਂ ਕੈਸ਼ ਦੇ ਦਿਓ।
ਕਿਉਂ? ਤੁਹਾਡਾ ਕੀ ਪਤਾ ਤੁਸੀਂ ਨਾ ਕਹੋ, ਮੈਂ ਦੁਕਾਨ ਵਾਲੇ ਤੁਹਾਡਾ ਨਹੀਂ ਪਤਾ ਕੁਛ।
ਕਿਉਂ ਨਾਲ ਨਹੀਂ ਲੈ ਕੇ ਜਾਓਗੇ? ਵੀ ਦੁਕਾਨ
ਸਿੱਧੇ ਦੁਕਾਨ ਵਾਲੇ ਨੂੰ ਪਾਵਾਂਗੇ।
ਮਾਸੜ ਨੂੰ ਘਰਦਿਆਂ ਤੇ ਭਰੋਸਾ ਨਹੀਂ, ਦੇਖ ਲਓ।
ਨਾ ਨਾ।
ਨਾ, ਭਰੋਸਾ ਕਰਨ ਦੀ ਲੋੜ ਵੀ ਨਹੀਂ ਹੈ ਘਰਦਿਆਂ ਤੇ। ਅਚਾਨਕ ਆਣਾ ਪਿਆ ਮਾਸੀ।
ਨਾ ਸਕੂਟਰੀ ਤੇ ਆਇਆ।
ਫੇਰ ਉਹੀ ਥੰਬਲੀ ਨਾਲ, ਅਚਾਨਕ ਕਿਉਂ ਆਣਾ ਪਿਆ ਮਾਸੜ ਮਾਸੀ ਕੋਲ।
ਹੈ ਸਕੂਟਰੀ ਤੇ ਆਇਆ।
ਸਕੂਟਰੀ ਮੈਂ ਮਾਸੜ ਬੀਬੀ, ਮੈਂ ਮਾਸੜ ਨੂੰ ਕਿੱਦਣ ਦੀ ਕਹਿ ਰਹੀ ਹਾਂ ਵੀ ਮੈਨੂੰ ਸਕੂਟਰੀ ਗਿਫਟ ਕਰ ਦੋ,
ਹਾਂ ਮੇਰੇ ਕੰਮ
ਉਹ ਤਾਂ ਮੈਨੂੰ ਵੀ ਆਂਦੀ ਆ, ਉਹ ਚ ਨਵੀਂ ਕੀ ਆ?
ਵੀ ਮੈਂ ਆਪਣੀ ਮਰਜ਼ੀ ਨਾਲ ਜਦ ਮਰਜ਼ੀ ਆ ਜਾਇਆ ਕਰੂੰਗੀ, ਵੀ ਇਹ ਪੁਰਾਣੀ ਦੇ ਦੋ।
ਹੁਣ ਤਾਂ ਗਗਨੀ ਨੂੰ ਹੌਲੀ ਹੱਸਦੀ ਆ ਆਰਾਮ ਨਾਲ ਸਲੋ। ਹੁਣ ਇਹ ਤੈਨੂੰ ਇਹੋ ਜਿਹੀਆਂ ਗੱਲਾਂ ਦੱਸਾਂਗੇ ਬਾਅਦ ਚ, ਜੇ ਪਾਣੀ ਪੂਣੀ ਪੀ ਲਾ, ਸ਼ਾਇਦ ਰਾਤ ਨੂੰ ਇਹ ਦੱਸੀਏ, ਫਿਰ ਦੇਖਾਂਗੇ ਟੈਂਪਰੇਚਰ ਦੇਖੀ ਕਿੰਨਾ ਹੋਊਗਾ ਗਗਨੀ ਦਾ।
ਹਾਂ, ਵੀ ਮੈਂ ਰੋਣਾ ਏ। ਹਾਂ ਬਈ, ਮਾਸੜ ਨੇ ਮੈਨੂੰ ਪਤਾ ਨਹੀਂ ਕਿਆ ਦੱਸਣਾ, ਮਾਸੜ ਜੀ ਨੇ ਮੇਰਾ ਟੈਂਪਰੇਚਰ ਪਖਾੜਾ, ਮੈਨੂੰ ਜਦ ਦੀ ਆਈ ਹੈ, ਮੈਨੂੰ ਜਦ ਹੀ ਕਹਿ ਰਿਹਾ ਵੀ ਤੇਰਾ ਟੈਂਪਰੇਚਰ।
ਦੱਸਣਾ ਨਹੀਂ।
ਮਾਸੀ ਅੱਖਾਂ ਮਾਰ ਰਹੀ ਹੈ ਪਿੱਛੇ ਨੂੰ, ਮੇਰੇ ਕੈਮਰੇ 'ਚ ਕੈਦ ਹੋ ਜੂ।
ਹਾਂ ਹਾਂ ਹਾਂ, ਆਈ ਕਿਹਾ ਵੀ ਐਂ ਕਿਹਾ ਨੇ, ਹਾਂ ਆਇਆ ਹੀ ਕਿਹਾ ਤੈਨੂੰ।
ਹਾਂ, ਵੀ ਦੱਸਣਾ ਹੈ ਰਾਤ ਨੂੰ ਮੇਰਾ ਟੈਂਪਰੇਚਰ। ਰਹਿਣ ਦੋ, ਮੇਰਾ ਤਾਂ ਟੈਂਪਰੇਚਰ ਪਹਿਲੀ ਵਾਰ। ਉਹ ਛੋਟੇ ਛੋਟੇ ਔਲੇ ਕਦੋਂ ਤੋੜੇ? ਕੋਈ ਕੰਮ ਕਰਨਾ ਪਰ ਆ ਹੋ ਜਾ, ਇਹ ਮੁੰਡਾ ਛਿੱਤਰ ਖਾਂਦਾ ਹੀ ਰਹਿੰਦਾ ਏ।
ਕੁਛ ਬਣਾਉਣਾ ਹੋਵੇ। ਤੂੰ ਇੰਨਾ ਨਾ ਘੂਰਿਆ ਕਰ।
ਆ ਦੇਖੋ, ਆ ਦੇਖੋ, ਜਾਣ ਜਾਣ ਕੇ ਹਮੇਸ਼ਾ ਇਹਨੂੰ ਜਦ ਵੀ ਉਹ ਕਰ ਲੋ ਕੈਮਰੇ ਦੇ ਸਾਹਮਣੇ ਆਂਦਾ, ਜਾਣ ਜਾਣ ਕੇ। ਕੱਲ ਵੀ।
ਜਾਣ ਜਾਣ ਕੇ ਥੋੜੀ ਆਇਆ ਮੈਂ।
ਦੇਖੋ ਬਾਈ, ਅੱਜ ਦੀ ਜਨਰੇਸ਼ਨ।
ਕਿਆ?
ਪਹਿਲਾਂ ਤਾਂ ਉਦਣ ਦਾ ਦਿਮਾਗ ਖਾ ਰੱਖਿਆ, ਗਗਨੀ ਤੂੰ ਨਹੀਂ ਆਂਦੀ, ਤੂੰ ਨਹੀਂ ਆਂਦੀ। ਜਦ ਹੁਣ ਮੈਂ ਆ ਗਿਆ, ਦੇਖ ਲਓ, ਇੱਕ 15 Pro Max, ਇੱਕ 15 Pro ਹੈ ਬਸ।
500 GB Max
sorry, 500 GB, ਹਾਂ ਸੌਰੀ, 500 GB ਬਈ। ਇੱਕ 15 Pro Max 500 GB ਚੱਕ ਕੇ ਬੈਠੇ ਆ ਤੇ ਦੂਜਾ 15 Pro।
ਅੱਛਾ ਉਹ।
ਜਾਣ ਜਾਣ ਕੇ ਜਿਹਨੇ ਲੈਣਾ ਹੋਇਆ, ਅਸੀਂ ਸੇਲ ਤੇ ਲਾਇਆ ਹੋਇਆ ਬਈ, ਛੇਤੀ ਦੱਸ ਦਿਓ ਰੇਟ ਤੇ ਦੱਸ ਦਿਓ, ਰੇਟ ਦੱਸ ਦਿਓ।
ਕਦੇ ਵੀ ਨਹੀਂ ਹੋ ਸਕਤਾ।
ਹੈ ਬਈ, ਅਸੀਂ ਖਾਣ ਨੂੰ ਅੰਦਰ ਰਸੋਈ ਫਰੋਲਣ ਗਏ ਤੇ ਪਰ ਮਿਲ ਗਏ ਸਾਨੂੰ ਫਰੂਟ।
ਲਿਆਓ ਵੀ ਮੈਨੂੰ ਵੀ ਦੋ ਫਿਰ।
ਮੈਂ ਕਿਹਾ ਬੀਬੀ, ਸਾਨੂੰ ਖਾਣ ਨੂੰ ਅਸੀਂ ਲੱਭਣ ਗਏ ਤੇ ਭੁੱਖ ਲੱਗ ਰਹੀ ਤੀ, ਅੰਗੂਰ ਲੱਭ ਗਏ।
ਹੋਰ ਵੀ ਪਏ ਨੇ ਕਿੱਥੇ?
ਹਾਂ ਹਾਂ ਬੀਬੀ, ਅੰਗੂਰ ਠੀਕ ਹੈ ਬੀਬੀ।
ਰਸੋਈ ਚ ਪਏ ਤੇ। Thank you.
ਆ ਬੀਬੀ,
ਮੈਂ ਮਸਾ ਚੁੱਕ ਚੁੱਕ ਕੇ ਲਿਆ, ਕਹਿੰਦਾ thank you.
ਹੋਰ ਵੀ ਪਏ ਨੇ ਉੱਥੇ, ਦੋ ਚ ਪਏ ਨੇ।
ਨਾ ਪਏ ਨੇ, ਉਹ ਚੁੱਕ ਚੁੱਕ ਕੇ ਲਿਆਈ ਆ ਮੈਂ, ਖਰਾਬ ਜੇ ਹੋ ਗਏ। ਮੈਂ ਪੁੱਛਿਆ ਸਵੇਰੇ ਦਾਲ ਚੌਲ ਬਣਾ ਲੈਨੇ ਆ, ਮਾਸੜ ਕਹਿੰਦਾ 500 ਜੀਬੀ ਆ, ਵੀ ਦੱਸ 500 ਜੀਬੀ ਦੀ ਮੈਂ ਦਾਲ ਬਣਾਉਣੀ ਆ।
ਗੱਲ ਤਾਂ ਮੈਨੂੰ ਵੀ ਭੁੱਲ ਗਏ।
ਭੁੱਲ ਗਏ ਉਹ, ਜਦ ਹੱਥ 'ਚ 500 ਜੀਬੀ ਆ ਜਾਂਦਾ ਨਾ, ਫਿਰ ਮਾਸੜ ਨੂੰ ਕਿਸੇ ਨੂੰ ਯਾਦ ਹੀ ਨਹੀਂ ਰਹਿੰਦਾ ਵੀ ਮੇਰੇ ਆਲੇ ਦੁਆਲੇ ਕੌਣ ਆ।
ਆਂਟੀ ਨੂੰ ਫੋਨ ਮੈਂ ਪਤਾ ਕਰਵਾਉਣਾ ਮੈਂ ਕਿ ਮੈਂ।
ਖਾਣਾ ਪੀਣਾ ਵੀ ਨਹੀਂ ਯਾਦ ਰਹਿੰਦਾ, ਰੋਟੀ ਪਾਣੀ ਵੀ ਨਹੀਂ ਯਾਦ ਰਹਿੰਦਾ, ਇਹੋ ਜਿਹਾ ਹੀ ਹੈ ਮਾਸੜ ਤਾਂ। ਸੁੱਕਾ ਆਟਾ ਕਿੱਥੇ ਗਿਆ? ਉਹ ਹੈਗਾ। ਲੋ ਜੀ, ਹੁਣ ਮੈਂ ਬਣਾਉਣ ਲੱਗੀ ਆ ਰੋਟੀ। ਮੈਂ ਵਾਸੀ ਮਾਸੀ ਕਹਿੰਦੀ ਮੈਂ ਬਣਾ ਲੈਣੀ, ਮੈਂ ਕਿਹਾ ਚੱਲ ਕੋਈ ਨਾ ਮੈਂ ਬਣਾ ਦੂੰਗੀ। ਗੈਸ ਤੇ ਤਾਂ ਲਾਣੀ ਹੈ, ਸਾਰੇ ਇੱਕ ਇੱਕ ਦੋ ਦੋ ਖਾਣ ਵਾਲੇ ਆ। ਤੇ ਬਸ ਉਧਰ ਮੇਰੀ ਨਾਨੀ ਜੀ ਵੀ ਬੈਠੇ ਆ। ਨਾਨੀ ਵੀਡੀਓ ਅੱਜ ਵਾਲੀ ਵੀਡੀਓ 'ਚ ਨਾਨੀ ਦਿਖੀ ਨਹੀਂ ਹੈਗੀ, ਕੱਲ ਵਾਲੀ ਵੀਡੀਓ 'ਚ ਆਊਗੀ ਜਿਹੜੀ ਇਹ ਤੇ ਨੈਕਸਟ ਵੀਡੀਓ ਆਊਗੀ 'ਚ। ਤੇ ਹੁਣ ਜਿਹੜਾ ਫਰਿੱਜ 'ਚੋਂ ਆਟਾ ਹੁੰਦਾ ਨਾ ਕੱਢਿਆ ਵਾ, ਉਹ ਮੇਰੇ ਤੋਂ ਬਹੁਤ ਉਹ ਸਲੋ ਪੱਕਦਾ ਏ।
ਨਾ ਮੈਂ ਬਣਾ ਲੈਣੀ।
ਨਾ ਨਾ, ਰੋਟੀ ਤਾਂ ਮੈਂ ਬਣਾਉਂਗੀ, ਮੈਂ ਊਂ ਦੱਸ ਰਹੀ ਹਾਂ ਵੀ ਸਲੋ ਪੱਕਦਾ ਏ। ਤੇ ਗੁੱਤ ਵੱਢਣ ਦੇ ਮੈਂ ਕਿੱਥੇ ਚੜਾ ਲਿਆ ਗੁੱਤ ਵੱਢਣ।
ਉਹ ਕਿਹੜਾ ਜਿਹਾ ਹੋ ਜਾਂਦਾ,
ਮਾਸੜ ਮੇਰੇ ਗੁੱਤ ਵੱਢਣ ਨੂੰ ਬਹੁਤ ਫੋਨ ਕਰ ਰਿਹਾ ਤਾਂ ਬਾਅਦ ਚ ਕਿਉਂ ਪਾਇਆ ਵੀ ਹੋਰ ਲਿਆ ਕੇ ਦੇ ਨਾ ਹੋਰ ਪਾ ਲਈ ਹੈ।
ਕਿਹੜਾ ਜਿਹਾ ਹੋ ਜਾਂਦਾ, ਕਿਹੜਾ ਜਿਹਾ ਹੋ ਜਾਂਦਾ।
ਹਾਂ, ਕੈੜਾ ਹੋ ਜਾਂਦਾ। ਹੁਣ ਗਰਮੀਆਂ 'ਚ ਫਰਿੱਜ 'ਚ ਲੈ ਜਾਣਗੇ।
ਆ ਟਮਾਟਰ ਖਾਣਾ ਤਾਂ ਟਮਾਟਰ।
ਹਾਂ, ਮੈਂ ਤਾਂ ਹੀ ਤਾਂ ਕੱਢ ਕੇ ਲਿਆਈ ਆ। ਮੈਂ ਨਵਰੂਪ ਤੇ ਨਿੰਬੂ ਵੀ ਮੰਗਾਇਆ, ਮੈਂ ਸਬਜ਼ੀ 'ਚ ਨਿੰਬੂ ਨਿਚੋੜ ਕੇ ਖਾਊਂਗੀ।
ਕੀ ਬਣਾਉਂਦੀ ਹੈ ਤੁਸੀਂ? ਠੀਕ ਹੈ, ਆਹੋ।
ਨਵਰੂਪ ਅੱਜ ਨਾਲ ਨਾਲ ਫਿਰ ਰਹੀ ਹੈ ਮੇਰੇ, ਜਦ ਵੀ ਮੈਂ ਆਉਂਦੀ ਹਮੇਸ਼ਾ ਨਵਰੂਪ।
ਅੱਜ ਪਕਾਈਆਂ ਤੇ ਗੁਲਗੁਲੇ ਕਚੌਰੀਆਂ ਕਿ ਅੱਠਵੇਂ?
ਕੱਲ ਬਣਾਈ ਦੀ ਆ ਬੀਬੀ।
ਅੱਜ ਮੱਥਾ ਟੇਕੇ ਤੜਕੇ।
ਹਾਂ, ਅੱਜ ਸਵੇਰੇ ਉੱਥੇ ਸੀਲ ਟੇਕ ਕੇ ਆਏ ਆ।
ਸੀਲ ਟੇਕਿਆ ਨੇ?
ਹੂੰ।
ਠੀਕ ਹੈ, ਫਿਰ ਨਾਲ ਲੈ ਗਏ ਤੇ? ਅੱਜ ਤੱਕ ਭੀੜ ਘੱਟ ਹੋਣੀ ਅੱਜ ਤਾਂ।
ਹਾਂ, ਅੱਜ ਤਾਂ ਘੱਟ ਤੀ, ਪਿਛਲੇ ਸੋਮਵਾਰ ਨੂੰ ਜ਼ਿਆਦੇ ਤੀ।
ਬਹੁਤ ਹੀ ਮੱਥਾ ਟੇਕਦਾ ਹੈ।
ਨਾ ਨਾ, ਟਿਕ ਤਾਂ ਗਿਆ ਤਾਂ ਜਿਹੜਾ ਪਿਛਲਾ ਸੋਮਵਾਰ।
ਤਿੰਨ ਵਾਰੇ ਟੇਕਿਆ ਸੀ ਤਾਂ। ਤਿੰਨ ਮੈਂ ਤਾਂ ਜਾਂਦੀ ਰਹੀ, 3-4 ਸਾਲ ਜਾਂਦੀ ਰਹੀ ਇਹਦੇ ਨਾਲ।
ਹਾਂ, ਅੱਛਾ, ਪਿਛਲੇ ਸੋਮਵਾਰ ਨੂੰ ਤਾਂ ਜ਼ਿਆਦਾ ਭੀੜ ਤੀ।
ਸੁੱਖੀ ਵਾਲੀ ਨੇ ਕਈ ਸਾਲ ਟੇਕਿਆ। ਹਾਂ। ਬਹੁਤੇ ਕਿ ਨਾ ਪਹਿਲੇ ਨਾ ਜਾਵੇ, ਬਹੁਤੇ ਤਾਂ ਥਾਨ ਕਹਿੰਦਾ ਉੱਥੇ ਥਾਨ ਲਾਉਂਦੇ ਨੇ, ਦੂਏ ਨੂੰ ਦੂਰ ਹੀ ਵਗ ਜਾਵੇ।
ਹਾਂ,
ਉਹ ਥਾਨ ਦਾ ਜਿਹੜਾ ਕਿਸੇ ਦੇ ਨਾਂ ਲੱਗੇ ਪੁੱਤ, ਫਿਰ ਉਹ ਥਾਨ ਦਾ ਔਖਾ ਰਹਿੰਦਾ।
ਅਸੀਂ ਨਾ ਥਾਂ ਨਹੀਂ ਸਾਡੇ ਲੱਗਦਾ ਬੀਬੀ, ਥਾਂ ਤਾਂ ਦੀਵਾਲੀ ਨੂੰ।
ਹਾਂ, ਪਰ ਮੱਥਾ ਇਹਨੂੰ ਟੇਕਿਆ ਕਰੋ ਜਿਹੜਾ ਅੱਠਵੇਂ ਨੂੰ ਆਉਂਦਾ, ਜੇ ਸੀਲ ਜਾਣਾ ਹੁੰਦਾ।
ਹਾਂ, ਅਸੀਂ ਅੱਜ ਵਾਲੇ ਦਿਨੇ ਗਏ, ਦੂਜੇ ਨੂੰ।
ਹਾਂ।
ਦੂਜੇ ਨੂੰ ਗਏ ਆ, ਪਹਿਲੇ ਨੂੰ ਤਾਂ ਬਹੁਤ ਜ਼ਿਆਦਾ ਭੀੜ ਤੀ ਉੱਥੇ।
ਫਿਰਤੀ ਆਇਆ ਆਇਆ ਪੁੱਤ, ਉੱਥੇ ਰੇਕ ਥਾਨ ਲਾਉਂਦਾ, ਰੇਕ ਥਾਨ ਲਾਉਂਦਾ, ਪਹਿਲੇ ਤਾਂ ਕਦੇ ਨਾ ਜਾਵੇ।
ਹਾਂ
ਅੱਛਾ, ਮੈਂ ਤਾਂ ਦੂਜੇ ਨੂੰ ਗਈ ਟਿਕੇ ਨਾ ਬਹੁਤ ਹੋ ਗਿਆ ਤੀ ਸਾਡੀ ਕਰਮ ਜੀ ਤੇ ਬਦਨੀ ਕਿ ਨਾ ਵਿਸਾਖੇ ਦੀ ਮਾਂ।
ਹਾਂ ਹਾਂ। ਯੂਵੀ ਨੂੰ ਗਾਜਰਾਂ ਦੀ ਸਬਜ਼ੀ ਨਾਲੇ ਰੋਟੀ ਦੇ। ਹਾਂ, ਗਾਜਰਾਂ ਦੀ ਸਬਜ਼ੀ ਨਾਲ ਦੇ, ਚਾਹੇ ਪਹਿਲਾਂ ਸਾਰੇ ਖਾ ਲਓ, ਬਾਅਦ ਚ ਬਣਾ ਦਿਓ ਨਾ, ਬਾਅਦ ਚ ਯੂਵੀ ਨੂੰ ਦੇ ਦਿਓ। ਇੱਧਰ ਗਾਜਰਾਂ ਦੀ ਸਬਜ਼ੀ ਗਰਮ ਕਰ ਲਈ, ਇੱਕ ਨੇ ਆਲੂ ਪਕੌੜੇ, ਗਾਜਰਾਂ ਦੀ ਸਬਜ਼ੀ, ਹੈ ਨਾ ਮਾਸੀ? ਤੇ ਸਭ ਤੋਂ ਪਹਿਲਾਂ ਮੈਂ ਬਣਾ ਰਹੀ ਹਾਂ ਰੋਟੀ, ਮਾਸੀ ਗਰਮ ਗਰਮ ਦੇਈ ਜਾਊਗੀ।
ਨਾਲੇ ਚਟਣੀ।
ਕਿਹਨੂੰ ਦੇਣ ਲੱਗੇ ਹੋ ਪਹਿਲਾਂ?
ਮਾਸੜ ਨੂੰ।
ਮਾਸੜ ਨੂੰ, ਕਿਉਂਕਿ ਦੋਨੇ ਸਾਡੀ ਬੀਬੀਆਂ ਨੇ ਦੇਤਾ ਜਵਾਬ, ਨਾਨੀ ਨੇ ਵੀ ਦਾਦੀ ਨੇ ਵੀ।
ਤੇ ਆਹ ਦੇਖੋ, ਮੈਂ ਬਣਾਈ ਜਾ ਰਹੀ ਹਾਂ, ਗਰਮ ਗਰਮ ਖਾਵਾਂਗੇ। ਮਾਸੜ ਹਮੇਸ਼ਾ ਸਰਬਲੋ ਦੇ ਭਾਂਡੇ, ਮਾਸੜ ਸਰਬਲੋ ਦੇ ਭਾਂਡੇ ਹੈ ਨਾ ਮਾਸੀ? ਮਾਸੜ ਜੀ ਹਮੇਸ਼ਾ ਇਸੇ ਚ ਰੋਟੀ ਖਾਂਦੇ ਨੇ।
ਬਣਾਉਨੇ ਅਸੀਂ ਬਾਹਰ ਉਹਦਾ ਜਿਹੜਾ ਉਹਦਾ ਨਹੀਂ ਹੁੰਦਾ ਲੋਹੇ ਦਾ, ਸਰਬਲੂ ਵਾਲਿਆਂ ਤੋਂ ਹੀ ਲੈ ਕੇ ਆਏ ਅਸੀਂ ਉਹ ਲੋਂਡਾ, ਉਹ ਚ ਬਣਾ ਲੈਂਦੇ ਆ।
ਹਾਂ ਹਾਂ, ਅੱਛਾ, ਠੀਕ ਹੈ, ਓਕੇ। ਬੀਬੀ ਉਹਨੀ ਠਹਿਰ ਕੇ ਖਾਣਗੀਆਂ, ਕਿਉਂਕਿ ਉਹ ਕਹਿੰਦੇ ਵੀ ਕੁਛ ਦਿਨ ਦਾ ਖਾਇਆ ਵਾ ਹੋਣਾ ਕੱਲ ਹਾਜ਼ਮ ਹੀ ਨਹੀਂ ਆਉਂਦਾ ਸਿਆਣਿਆਂ ਦੇ, ਹਨਾ, ਜਲਦੀ ਜਲਦੀ। ਮਾਸੀ ਵੀ ਬਈ ਸਾਡੀ ਬਹੁਤ ਘੱਟ ਖਾਂਦੀ ਆ ਰਾਤ ਨੂੰ ਰੋਟੀ।
ਨਾ ਜੇ ਹੁਣ ਇੱਕ ਜਣਾ ਖਾਣ ਲੱਗ ਜੂ, ਫਿਰ ਸਾਰੇ ਕਹਿਣਗੇ ਦੇ ਦੋ ਦੇ ਦੋ ਦੇ ਦੋ ਦੇ ਦੋ ਦੇ ਦੋ ਦੇ ਦੋ ਦੇ ਦੋ।
ਫਿਰ ਰੋਟੀ ਤਾਂ ਬਣ ਰਹੀ, ਬਸ ਦਈ ਜਾਓ ਫਟਾਫਟ। ਲਓ ਜੀ, ਅਸੀਂ ਰੋਟੀ ਪਾਣੀ ਖਾ ਲਿਆ ਤੇ ਪਹਿਲਾਂ ਮੈਂ ਨਾ ਬਾਹਰ ਬੈਠੀ ਤੀ ਬੀਬੀ ਉਹਨਾਂ ਕੋਲੇ, ਮੈਂ ਹਰ ਬੀਬੀ ਹੁਣ ਪਤਾ ਨਹੀਂ ਕਿੱਧਰ ਲੰਘ ਗਈ, ਬਾਹਰ ਬਾਹਰ ਗਈ ਹੈ ਕਿਤੇ, ਪਤਾ ਨਹੀਂ ਕਿਆ ਕਹਿ ਰਹੀ ਤੇ ਕੁਛ ਕਹਿ ਰਹੀ ਤੀ ਉਹ, ਕਹਿੰਦੀ ਕਹਿੰਦੀ ਉਹ ਦੇਖਣ ਲੰਘ ਗਈ ਬੀਬੀ ਨੇ।
ਬਾਥਰੂਮ ਚ ਉਹਨੂੰ ਐ ਚੁੱਲ੍ਹਾ ਨਾ ਪੱਟ ਦੇਵੇ।
ਹਾਂ, ਚੁੱਲ੍ਹਾ ਉਹ ਔਗੀ ਕਹਿੰਦੀ, ਔਗੀ ਚੁੱਲ੍ਹਾ ਨਾ ਪੱਟ ਦੇ।
ਆਓ ਮੈਂ ਜਾਊਂਗੀ, ਉਹ ਕਰਕੇ ਆਉਣਾ ਚੁੱਲ੍ਹਾ।
ਤੇ ਰੋਟੀ ਪਾਣੀ ਅਸੀਂ ਖਾ ਲਿਆ, ਕੰਮ ਨਿਬੇੜ ਲਿਆ। ਮਾਸੀ ਵੀ ਇੱਥੇ ਕੱਪੜੇ ਆਪਣੇ ਰਿਲੈਕਸ ਫੀਲ ਹੈ ਨਾ, ਗਰਮੀਆਂ ਗਰਮੀਆਂ ਹੁਣ ਆਈ ਹੋਏ ਕਰੂਗਾ ਰਾਤ ਨੂੰ ਹਲਕੇ ਜਿਹੇ ਕੱਪੜੇ ਪਾ ਕੇ, ਕਿਉਂਕਿ ਗਰਮੀ ਇੰਨੀ ਜ਼ਿਆਦਾ ਆ। ਮਾਸੀ, ਆ ਕਮਰੇ 'ਚ ਬੈਠ ਕੇ ਨਾ ਐਂ ਲੱਗ ਰਿਹਾ ਜਿਵੇਂ ਏਸੀ ਲੱਗਿਆ ਹੁੰਦਾ, ਕਿਉਂਕਿ ਟਾਕੀਆਂ ਖੁੱਲੀਆਂ ਨੇ।
ਇਹ 'ਚ ਤਾਂ ਠੰਡ ਹੀ ਰਹਿੰਦੀ ਹੈ ਸਾਡੇ।
ਹਾਂ, ਪਿੱਛੇ ਠੰਡ ਹੀ ਲੱਗ ਰਿਹਾ, ਲੱਗ ਰਿਹਾ ਜਿਵੇਂ ਏਸੀ, ਪਰ ਏਸੀ ਨਹੀਂ ਚੱਲ ਰਿਹਾ, ਠੰਡ ਹੈ।
ਜ਼ਿਆਦਾ ਗਰਮੀ 'ਚ ਵੀ ਆ ਕੇ ਦੇਖ ਲਈ, ਉਰੇ ਠੰਡ ਆ।
ਹਾਂ।
ਹੁਣ ਅੱਜ ਰਾਤ ਨੂੰ 11 ਤੋਂ ਬਾਅਦ ਕੰਬਲ ਲਿਆ ਜਾਊਗਾ।
ਹੂੰ।
ਤੁਸੀਂ ਪੱਖਾ ਲਾ ਕੇ ਪੈਂਦੇ ਹੋ?
ਤੇ ਹੁਣ ਹੈ।
ਪੱਖਾ ਲਾ ਕੇ ਪੈਂਦੇ ਹੋ?
ਹਾਂ, ਫੁੱਲ ਤੇ ਬੀਬੀ ਦੇ ਹੱਥ 'ਚ ਵੀ ਖੁੰਡੀ ਆ ਗਈ।
ਹੈਂ?
ਮੈਂ ਬੀਬੀ ਉੱਥੇ ਤੇ ਤਾਂ ਠੀਕ ਤੁਰਦੀ ਆ ਰਹੀ ਤੇ ਉਰੇ ਖੁੰਡੀ ਚੱਕ ਲਈ।
ਲੱਕ ਹੀ ਬਹੁਤ ਦੁਖਦਾ।
ਅੱਛਾ, ਲੱਕ ਦੁਖ ਰਿਹਾ ਏ। ਆ ਤੇ ਮਾਸੀ ਦੇਖ ਰਹੀ ਹੈ ਇਹ ਭਾਨਾ ਕਿ ਵੀ ਕਿਆ ਇਹ ਹੈ ਮਾਸੀ?
ਆਹ ਵੀ ਕਰਕੇ ਤੇ ਕੇਲੇ ਲੈ ਲੈ। ਟੋਕਰੀਆਂ ਕੋਲ।
ਤੂੰ ਤਾਂ
ਆ ਦੇਖਿਓ।
ਸਾਰਾ ਦਿਨ ਮੈਨੂੰ ਵੀ ਕਹੀ ਜਾਂਦੇ ਨੇ ਵੀ ਤੂੰ ਤਾਂ ਮੈਨੂੰ ਕੀ ਤੂੰ ਤਾਂ।
ਬਸ ਆਹਰ ਲੱਗੇ ਵਾ ਕਦੇ ਦੇਖ ਵੀ ਹੁਣ ਤਾਂ ਕਹਿੰਦੇ
ਕਹਿੰਦੇ ਕੇਲਿਆਂ ਦੇ ਵੀ ਰਮਣੀ, ਕੇਲਿਆਂ ਦੇ ਵੀ ਦੇਖੀ ਟੀਕੇ ਲਾਉਂਦੇ ਨੇ।
ਉਹ ਸਭ ਕਾਸੇ ਦੇ ਲੱਗਦੇ ਨੇ।
ਹੋਰ ਚਲੋ ਜੀ, ਅੱਜ ਦਾ ਵਲੌਗ ਸਾਡਾ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ।
ਉਹਦੀ ਸਿਓ ਦੇਖਣਾ, ਇੰਨੇ ਇੰਨੇ ਸਿਓ ਲਿਆਉਂਦਾ ਪ੍ਰਭ ਦਾ ਬਾਪ।
ਪਲੀਜ਼ ਸਾਡੇ ਚੈਨਲ ਨੂੰ ਜਾਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੇ ਵੀਡੀਓ ਪਸੰਦ ਆਉਂਦੀ ਹੈ, ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਜ਼ਰੂਰ ਕਰਿਓ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ।
ਜਦ ਉਹਨੂੰ ਪਾੜਦੇ ਨੇ ਵਿੱਚ ਤੇ ਕਾਲੇ ਹੋਏ ਵੇ, ਲਾਲ ਹੋਏ ਵੇ, ਖਰਾਬ ਲਿਕੜਦੇ ਨੇ, ਐਡੇ ਐਡੇ ਲਿਆਉਂਦਾ ਦੇਖ ਕੇ।
ਅੱਜ ਮੇਰੀ ਨਾਨੀ ਨੇ ਮੈਨੂੰ ਵਿੱਚ ਬੋਲਣ ਨਹੀਂ ਦਿੰਦੀ ਹੈਗੀ ਅੱਜ, ਕਿਉਂਕਿ ਅੱਜ ਨਾਨੀ ਦੀਆਂ ਗੱਲਾਂ ਹੀ ਨਹੀਂ ਖਤਮ ਹੋ ਰਹੀਆਂ ਹੈਗੀਆਂ। ਚਲੋ ਜੀ, ਹੁਣ ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ।